ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਪਟਾਖਾ ਗਰਲ ਦੇ ਬਾਰੇ, ਜੋ ਇੰਨੀ ਦਿਨੀ ਚਰਚਾਵਾਂ ਦਾ ਵਿਸ਼ਾ ਬਣੀ ਹੋਈ ਹੈ ਆਪਣੇ ਕਿਸੇ ਵਿਵਾਦ ਨੂੰ ਲੈ ਕੇ। ਤੁਹਾਨੂੰ ਵੀ ਪਤਾ ਹੈ ਕਿ ਉਸ ਦੀਆਂ ਲਗਾਤਾਰ ਪੋਸਟਾਂ ਜੋ ਨੇ ਸੋਸ਼ਲ ਮੀਡੀਆ ਤੇ ਹਰ ਕਿਸੇ ਨੂੰ ਜਾਗਰੂਕ ਕਰ ਰਹੀਆਂ ਨੇ, ਇਨਫੋਰਮ ਕਰ ਰਹੀਆਂ ਨੇ ਕਿ ਉਸ ਦੇ ਨਾਲ ਕੀ ਕੁਝ ਬੀਤਿਆ ਔਰ ਕਿਸ ਤਰ੍ਹਾਂ ਉਸ ਟਾਈਮ 'ਚੋਂ ਬਾਹਰ ਨਿਕਲ ਕੇ ਉਸਨੇ ਸਟੈਪ ਲਿਆ ਕਿ ਉਸ ਨੂੰ ਜੋ ਹੈ ਇਹ ਗੱਲਾਂ ਐਕਸਪੋਜ਼ ਕਰਨੀਆਂ ਚਾਹੀਦੀਆਂ ਨੇ। ਸੋ ਅੱਜ ਸੁਨੰਦਾ ਸ਼ਰਮਾ ਦੀ ਗੱਲ ਕਰਾਂਗੇ ਅਸੀਂ ਕਿ ਸੁਨੰਦਾ ਸ਼ਰਮਾ ਫਤਿਹਗੜ੍ਹ ਚੂੜੀਆਂ ਤੋਂ ਉੱਠ ਕੇ ਮੋਹਾਲੀ ਤੱਕ ਜਦੋਂ ਪਹੁੰਚਦੀ ਹੈ, ਕਿੱਦਾਂ ਪਹੁੰਚਦੀ ਹੈ, ਵਿੱਚ ਕਿੰਨੇ ਉਹਨਾਂ ਨੇ ਹਰਡਲਸ ਜਿਹੜੇ ਨੇ ਉਹ ਫੇਸ ਕੀਤੇ ਨੇ ਔਰ ਕਿੱਦਾਂ ਸੁਨੰਦਾ ਸ਼ਰਮਾ ਨੇ ਆਪਣੀ ਜ਼ਿੰਦਗੀ ਨੂੰ ਬਦਲਿਆ, ਆਪਣੇ ਇੱਕ ਸੈਲੀਬ੍ਰਿਟੀ ਜ਼ੋਨ ਦੇ ਵਿੱਚ ਲੈ ਕੇ ਆਈ ਔਰ ਇੱਕ ਚੰਗੀ ਕਲਾਕਾਰ ਬਣ ਕੇ ਲੋਕਾਂ ਤੱਕ ਪਹੁੰਚੀ। ਸੋ ਸੁਨੰਦਾ ਸ਼ਰਮਾ ਦੀ ਗੱਲ ਕਰਾਂਗੇ ਅਸੀਂ ਕਿ ਸੁਨੰਦਾ ਸ਼ਰਮਾ ਦਾ ਸਭ ਤੋਂ ਪਹਿਲਾ ਗਾਣਾ ਜਿਹੜਾ, ਅਗਰ ਗੱਲ ਕਰੀਏ, ਕੁਲਵਿੰਦਰ ਬਿੱਲਾ ਦੀ ਬਹੁਤ ਵੱਡੀ ਫੈਨ ਸੁਨੰਦਾ ਸ਼ਰਮਾ, ਜਿਨ੍ਹਾਂ ਨੇ ਇੱਕ ਵੀਡੀਓ ਆਪਣੇ ਕਿਚਨ ਦੇ ਵਿੱਚ ਗਾਣਾ ਗਾਉਂਦੇ ਗਾਉਂਦੇ ਇੱਕ ਵੀਡੀਓ ਪੋਸਟ ਕੀਤੀ ਸੀ ਸੋਸ਼ਲ ਮੀਡੀਆ ਤੇ। ਸੋ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਗਈ, ਇੰਨੀ ਜ਼ਿਆਦਾ ਅੱਗ ਦੀ ਤਰ੍ਹਾਂ ਵਾਇਰਲ ਹੋਈ ਕਿ ਉਹ ਵੀਡੀਓ ਨੂੰ ਹਰ ਕੋਈ ਪਿਆਰ ਕਰਨ ਲੱਗ ਗਿਆ। ਉਹ ਵੀਡੀਓ ਹਰ ਕਲਾਕਾਰ ਤੱਕ ਪਹੁੰਚੀ ਤੇ ਉਹ ਪਹੁੰਚਦੀ ਪਹੁੰਚਦੀ ਇੱਕ ਵੀਡੀਓ ਕਿਸੇ ਕੰਪਨੀ ਦੇ ਕੋਲ ਪਹੁੰਚੀ। ਸੋ ਉਸ ਤੋਂ ਬਾਅਦ ਸੁਨੰਦਾ ਸ਼ਰਮਾ ਦੀਆਂ ਮੀਟਿੰਗਸ ਹੁੰਦੀਆਂ ਨੇ। ਸੁਨੰਦਾ ਸ਼ਰਮਾ ਮੋਹਾਲੀ ਆਉਂਦੀ ਹੈ ਔਰ ਕਈ ਕੰਪਨੀਆਂ ਦੇ ਨਾਲ ਟਾਈ ਅਪ ਕਰਦੀ ਹੈ, ਕਈਆਂ ਦੇ ਨਾਲ ਮੀਟਿੰਗ ਕਰਦੀ ਹੈ ਔਰ ਫਾਈਨਲੀ ਇੱਕ ਕੰਪਨੀ ਨੂੰ ਹਾਂ ਕਰਕੇ ਉਹਨਾਂ ਦੇ ਨਾਲ ਬੌਂਡ ਹੋ ਜਾਂਦੀ ਹੈ, ਪਿੰਕੀ ਧਾਲੀਵਾਲ, ਜਿਹਨਾਂ ਦਾ ਜ਼ਿਕਰ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਚੱਲ ਰਿਹਾ ਹੈ। ਸੋ ਉਸ ਤੋਂ ਬਾਅਦ ਸੁਨੰਦਾ ਸ਼ਰਮਾ ਦਾ ਪਹਿਲਾ ਗਾਣਾ ਆਉਂਦਾ ਬਿੱਲੀ ਅੱਖ, ਜਿਸ ਨੇ ਬਹੁਤ ਜ਼ਿਆਦਾ ਚਰਚਾਵਾਂ ਬਟੋਰੀਆਂ ਤੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਸੁਨੰਦਾ ਸ਼ਰਮਾ ਦੀ ਆਵਾਜ਼ ਨੇ, ਕਿਉਂਕਿ ਬਹੁਤ ਤਿੱਖੀ ਔਰ ਬੜੀ ਬੇਬਾਕ ਆਵਾਜ਼ ਹੈ ਸੁਨੰਦਾ ਸ਼ਰਮਾ ਦੀ। ਟਿਪੀਕਲ ਪੰਜਾਬਣ ਕਹਿ ਸਕਦੇ ਹਾਂ ਅਸੀਂ ਕਿ ਅਗਰ ਪੰਜਾਬੀਅਤ ਝਲਕਦੀ ਹੈ ਤਾਂ ਸੁਨੰਦਾ ਸ਼ਰਮਾ ਦੀ ਆਵਾਜ਼ ਦੇ ਵਿੱਚ ਸਾਫ਼-ਸਾਫ਼ ਝਲਕਦੀ ਹੈ। ਉਸ ਤੋਂ ਬਾਅਦ ਗਾਣਾ ਆਉਂਦਾ ਹੈ ਜਾਨੀ ਤੇਰਾ ਨਾਮ, ਜੋ ਕਿ 334 ਮਿਲੀਅਨ YouTube ਤੇ ਚੱਲਦਾ ਹੈ। ਉਸ ਤੋਂ ਬਾਅਦ ਸੁਨੰਦਾ ਸ਼ਰਮਾ ਹਰ ਕਿਸੇ ਦੀ ਫੇਵਰਟ, ਹਰ ਕੋਈ ਕੰਪਨੀ ਉਹਨਾਂ ਨੂੰ ਅਪਰੋਚ ਕਰ ਰਹੀ ਹੈ, ਹਰ ਕੋਈ ਰਿਐਲਿਟੀ ਸ਼ੋਅ ਦੇ ਲਈ ਸੁਨੰਦਾ ਸ਼ਰਮਾ ਨੂੰ ਅਪਰੋਚ ਕਰ ਰਿਹਾ। ਉਹਨਾਂ ਨੂੰ 2017 ਦੇ ਵਿੱਚ ਬੈਸਟ ਡੈਬਿਊ ਫੀਮੇਲ ਵੋਕਲਿਸਟ ਦਾ ਅਵਾਰਡ ਵੀ ਦਿੱਤਾ ਗਿਆ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ ਬਾਰਿਸ਼ ਕੀ ਜਾਏ ਗਾਣੇ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ, ਕਿਉਂਕਿ ਉਹਦੇ ਵਿੱਚ ਵੀ ਸੁਨੰਦਾ ਨੇ ਜਿਹੜਾ ਬੜਾ ਵਧੀਆ ਆਪਣੀ ਭੂਮਿਕਾ ਨਿਭਾਈ ਤੇ ਕਈ ਉਹਨਾਂ ਨੇ ਰਿਐਲਿਟੀ ਸ਼ੋਜ਼ ਜਿਹੜੇ ਨੇ ਉਹ ਹੋਸਟ ਵੀ ਕੀਤੇ। ਇਸ ਤੋਂ ਇਲਾਵਾ ਅਗਰ ਸੁਨੰਦਾ ਸ਼ਰਮਾ ਦੀ ਗੱਲ ਕਰੀਏ ਕਿ ਸੁਨੰਦਾ ਨੇ ਫਿਲਮਾਂ ਕਿੰਨੀਆਂ ਕੀਤੀਆਂ ਨੇ, ਸੁਨੰਦਾ ਸ਼ਰਮਾ ਅੱਜ ਦੇ ਟਾਈਮ ਦੇ ਸਭ ਤੋਂ ਜ਼ਿਆਦਾ ਕਹਿ ਸਕਦੇ ਹਾਂ ਅਸੀਂ ਕਿ ਲਿਵਿੰਗ ਲੈਜੈਂਡ ਦਿਲਜੀਤ ਦੋਸਾਂਝ, ਹਰ ਕੋਈ ਕੰਮ ਕਰਨਾ ਚਾਹੁੰਦਾ ਹੈ ਉਹਨਾਂ ਦੇ ਨਾਲ, ਲੇਕਿਨ ਸੁਨੰਦਾ ਸ਼ਰਮਾ ਐਸੀ ਕਿਸਮਤ ਲੈ ਕੇ ਫਤਿਹਗੜ੍ਹ ਚੂੜੀਆਂ ਤੋਂ ਨਿਕਲਦੀ ਹੈ ਕਿ ਉਹਨਾਂ ਦੀ ਪਹਿਲੀ ਫਿਲਮ ਆਉਂਦੀ ਹੈ 2018 ਦੇ ਵਿੱਚ ਸੱਜਣ ਸਿੰਘ ਰੰਗਰੂਟ, ਜਿਹਦੇ ਵਿੱਚ ਉਹ ਦਿਲਜੀਤ ਦੋਸਾਂਝ ਦੇ ਆਪੋਜ਼ਿਟ ਕੰਮ ਕਰਦੀ ਹੈ ਔਰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਦਾ ਹੈ ਤੇ ਉਸ ਤੋਂ ਸੁਨੰਦਾ ਸ਼ਰਮਾ ਦੀ ਅਦਾਕਾਰੀ ਦੀ ਵੀ ਪਹਿਚਾਣ ਹੋਈ। ਸੁਨੰਦਾ ਸ਼ਰਮਾ ਨੂੰ ਉਸ ਤੋਂ ਉਹਨਾਂ ਦੀ ਅਦਾਕਾਰੀ ਦੇ ਬਾਰੇ ਵੀ ਪਤਾ ਲੱਗਾ। ਫਿਰ ਉਹਨਾਂ ਨੇ ਬੀ ਪ੍ਰਾਕ ਜਾਨੀ ਦੇ ਗਾਣੇ ਵੀ ਕੀਤੇ, ਨਵਾਜ਼ੁਦੀਨ ਸਿੱਦੀਕੀ ਦੇ ਨਾਲ ਵੀ ਉਹਨਾਂ ਨੇ ਇੱਕ ਗਾਣਾ ਕੀਤਾ ਜਿਸ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਇਸ ਤੋਂ ਇਲਾਵਾ ਅਗਰ ਸੁਨੰਦਾ ਸ਼ਰਮਾ ਦੇ ਹੋਰ ਗਾਣਿਆਂ ਦੀ ਗੱਲ ਕਰੀਏ ਤਾਂ ਸੁਨੰਦਾ ਸ਼ਰਮਾ ਨੇ ਪਟਾਕੇ, ਮੋਰਨੀ, ਸੈਂਡਲ, ਦੂਜੀ ਵਾਰੀ ਪਿਆਰ, ਪਾਗਲ ਨਹੀਂ ਹੋਣਾ, ਬਾਰਿਸ਼ ਕੀ ਜਾਏ। ਤੇ ਨਾਲ ਦੀ ਨਾਲ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੇ ਕਿ ਸੁਨੰਦਾ ਸ਼ਰਮਾ ਜਿਨ੍ਹਾਂ ਨੂੰ ਸ਼ਾਇਰੀ ਕਰਨੀ ਬੜੀ ਪਸੰਦ ਹੈ, ਉਹਨਾਂ ਦਾ ਸ਼ਾਇਰਾਨਾ ਅੰਦਾਜ਼ ਵੀ ਸੋਸ਼ਲ ਮੀਡੀਆ ਤੇ ਇੰਨਾ ਕੁ ਜ਼ਿਆਦਾ ਲੋਕਾਂ ਨੇ ਪਸੰਦ ਕੀਤਾ ਕਿ ਉਹ ਪਹੁੰਚਦਾ ਪਹੁੰਚਦਾ ਸਲਮਾਨ ਖਾਨ ਤੱਕ ਵੀ ਪਹੁੰਚਿਆ। ਬਿਗ ਬਾਸ ਦੇ ਘਰ ਦੇ ਅੰਦਰ ਵੀ ਸੁਨੰਦਾ ਸ਼ਰਮਾ ਗਈ ਆਪਣੀ ਸ਼ਾਇਰੀਆਂ ਲੈ ਕੇ, ਇੱਕ ਸਲਮਾਨ ਖਾਨ ਨੂੰ ਵੀ ਉਹਨਾਂ ਨੇ ਡੈਡੀਕੇਟ ਕੀਤੀ ਸ਼ਾਇਰੀ, ਔਰ ਉਸ ਤੋਂ ਬਾਅਦ ਉਹ ਵੀਡੀਓਜ਼ ਕਿੰਨੀਆਂ ਵਾਇਰਲ ਹੋਈਆਂ ਉਸੇ ਹੀ ਸ਼ਾਇਰੀ ਦੀਆਂ ਕਿ ਸੋਸ਼ਲ ਮੀਡੀਆ ਦਾ ਟ੍ਰੈਫਿਕ ਜਾਮ ਸੀਗਾ। ਸੋ ਹੁਣ ਸੁਨੰਦਾ ਸ਼ਰਮਾ ਦੀ ਅਗਰ ਆਪਾਂ ਗੱਲ ਕਰੀਏ, ਇੰਨੀ multi talented personality Sunanda Sharma suicide ਕਿੱਦਾਂ ਕਮਿਟ ਕਰਨ ਤੱਕ ਦਾ ਸੋਚ ਸਕਦੀ ਹੈ? ਉਹਦੀਆਂ ਪੋਸਟਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ ਕਿੱਦਾਂ ਉਸਨੇ ਆਪਣੇ ਆਪ ਨੂੰ ਘੁੱਟ ਕੇ ਰੱਖਿਆ, ਦੱਬ ਕੇ ਰੱਖਿਆ, ਹਾਰ ਕੇ ਹਿੰਮਤ ਕੀਤੀ ਕਿ ਉਸਨੂੰ ਆਪਣੇ ਨਾਲ ਜੋ ਹੱਡ ਬੀਤ ਰਹੀ ਹੈ, ਜੋ ਉਸ ਦੇ ਨਾਲ ਬੀਤਿਆ ਹੋ ਰਿਹਾ, ਜੋ ਬਿਤਾ ਰਹੀ ਹੈ, ਜਿਨ੍ਹਾਂ ਚੀਜ਼ਾਂ ਨੂੰ ਆਪਣੇ ਤੇ ਹੰਢਾ ਰਹੀ ਹੈ, ਉਹ ਉਹਨਾਂ ਚੀਜ਼ਾਂ ਦੇ ਬਾਰੇ ਲੋਕਾਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੈ ਕਿ ਇੰਡਸਟਰੀ ਦੇ ਵਿੱਚ ਕੀ ਕੁਝ ਚੱਲ ਰਿਹਾ। ਅਗਰ ਸੁਨੰਦਾ ਸ਼ਰਮਾ ਨੇ ਜਿੱਦਾਂ ਹੀ ਉਹ ਪੋਸਟਾਂ ਸ਼ੇਅਰ ਕੀਤੀਆਂ, ਐ ਨਹੀਂ ਕਿ ਕੋਈ ਵੀ ਉਹਨਾਂ ਦੇ ਫੇਵਰ 'ਚ ਨਹੀਂ ਹੈ, ਪੂਰੀ ਇੰਡਸਟਰੀ ਉਹਨਾਂ ਦੇ ਹੱਕ 'ਚ ਖੜੀ ਹੈ। ਹਿਮਾਂਸ਼ੀ ਖੁਰਾਨਾ, ਬੱਬੂ ਮਾਨ, ਸੋਨੀਆ ਮਾਨ, ਮੰਨਤ ਨੂਰ, ਜਸਬੀਰ ਜੱਸੀ, ਸਭ ਨੇ ਪੋਸਟਾਂ ਸ਼ੇਅਰ ਕਰਕੇ ਸੁਨੰਦਾ ਸ਼ਰਮਾ ਨੂੰ ਕਿਹਾ ਕਿ ਅਸੀਂ ਤੇਰੇ ਨਾਲ ਆ, ਤੈਨੂੰ ਘਬਰਾਉਣ ਦੀ ਲੋੜ ਨਹੀਂ। ਸਭ ਤੋਂ ਵੱਡੀ ਗੱਲ ਕਿ ਸੀਐਮ ਭਗਵੰਤ ਮਾਨ ਨੇ ਵੀ ਉਹਨਾਂ ਦੀ ਸੁਣਵਾਈ ਜਿਹੜੀ ਆ ਪੂਰੀ ਕੀਤੀ, ਉਹਨਾਂ ਦੀ ਗੱਲ ਸੁਣੀ ਔਰ ਸਟੈਪ ਲੈਣ ਦੇ ਲਈ ਉਹਨਾਂ ਨੂੰ ਅੱਗੇ ਵਧਣ ਲਈ ਕਿਹਾ। ਸੋ ਹੁਣ ਸੁਨੰਦਾ ਸ਼ਰਮਾ ਦੀਆਂ ਜਿਹੜੀਆਂ ਪੋਸਟਾਂ ਨੇ ਰੀਸ਼ੇਅਰ ਕੀਤੀਆਂ ਜਾ ਰਹੀਆਂ ਨੇ ਕਲਾਕਾਰਾਂ ਦੇ ਵੱਲੋਂ ਲਗਾਤਾਰ। ਹਰ ਕਿਸੇ ਦੇ ਅਗਰ ਸੋਸ਼ਲ ਹੈਂਡਲ ਤੇ ਅਸੀਂ ਦੇਖ ਰਹੇ ਹਾਂ ਤਾਂ ਸੁਨੰਦਾ ਸ਼ਰਮਾ ਹੀ ਚੱਲ ਰਹੀ ਹੈ। ਸੋ ਇਹ ਸਾਰਾ ਕੁਝ ਕਿਉਂ ਹੋਇਆ, ਕਿੱਦਾਂ ਹੋਇਆ, ਇਹ ਹੌਲੀ ਹੌਲੀ ਕਰਕੇ ਸੁਨੰਦਾ ਜੋ ਹੈ ਇਹਨਾਂ ਚੀਜ਼ਾਂ ਨੂੰ ਐਕਸਪੋਜ਼ ਕਰ ਰਹੀ ਹੈ, ਕਿਉਂਕਿ ਹੋਰ ਵੀ ਕਲਾਕਾਰਾਂ ਦੀਆਂ ਅੱਖਾਂ ਖੁੱਲ ਰਹੀਆਂ ਨੇ, ਜਿਨ੍ਹਾਂ ਜਿਨ੍ਹਾਂ ਦੇ ਨਾਲ ਜੋ ਜੋ ਬੀਤਿਆ ਉਹ ਸਾਰੇ ਹੁਣ ਆਪਣੀਆਂ ਜਿਹੜੀਆਂ ਹੱਡ ਬੀਤੀਆਂ ਨੇ ਉਹ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੇ ਨੇ, ਤਾਂ ਕਿ ਜੋ ਆਉਣ ਵਾਲੀਆਂ ਹੋਰ ਇੰਡਸਟਰੀ ਦੇ ਵਿੱਚ ਕੁੜੀਆਂ ਨੇ ਜਾਂ ਹੋਰ ਜਿਹੜੇ ਬਡਿੰਗ ਆਰਟਿਸਟ ਨੇ ਜਿਨ੍ਹਾਂ ਨੇ ਇੰਡਸਟਰੀ ਦੇ ਵਿੱਚ ਹਜੇ ਕਦਮ ਰੱਖਣਾ ਹੈ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਲੈਣ ਦੀ ਲੋੜ ਆ। ਸੋ ਇਹ ਸੀਗੀ ਸੁਨੰਦਾ ਸ਼ਰਮਾ ਦੇ ਬਾਰੇ ਥੋੜ੍ਹੀ ਜਿਹੀ ਇਨਫੋਰਮੇਸ਼ਨ ਜਿਹੜੀ ਕਿ ਤੁਹਾਨੂੰ ਦੱਸਣੀ ਬਹੁਤ ਜ਼ਰੂਰੀ ਸੀ ਕਿ ਇੱਕ ਵੀਡੀਓ ਤੋਂ ਵਾਇਰਲ ਹੁੰਦੀ ਹੁਣ ਇਹ ਕੇਸ ਤੱਕ ਪਹੁੰਚੀ ਹੈ ਤੇ ਕਿੰਨੀਆਂ ਕੁ ਵਿੱਚ ਉਹਨਾਂ ਨੇ ਹਰਡਲਸ ਫੇਸ ਕੀਤੀਆਂ, ਇਹਦੇ ਬਾਰੇ ਅਸੀਂ ਤੁਹਾਨੂੰ ਦੱਸਿਆ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।